ਇਹਦੇ ਨਾਲੋਂ ਹੋਰ ਚੰਗੇ ਕਰਮਾਂ ਵਾਲਾ ਮਨੁੱਖ ਵੇਖਣਾ ਹੋਵੇ ਤੇ ਫਿਰ ਉਹ ਹੁੰਦਾ ਜਿਹਨੂੰ ਨੇਕ ਸੰਤਾਨ ਦੀ ਪ੍ਰਾਪਤੀ ਹੋ ਜਾਏ। ਕਈ ਵਾਰੀ ਆਪਾਂ ਪਤਾ ਕੀ ਕਹਿੰਦੇ ਆ, ਮੇਰੀ ਸ਼ਾਦੀ ਹੋ ਗਈ ਜੀ, ਵਿਆਹ ਹੋ ਗਿਆ ਤੇ ਸਾਡੇ ਘਰ ਧੀਆਂ ਪੁੱਤਰ ਪੈਦਾ ਹੋ ਗਏ। ਇਹ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੈ, ਮਾਫ ਕਰ ਦਿਓ, ਅਕਸਰ ਵਿਆਹ ਸ਼ਾਦੀ ਤੋਂ ਬਾਅਦ ਬੱਚੇ ਹੀ ਪੈਦਾ ਹੁੰਦੇ ਆ। ਪਰ ਅਸੀਂ ਉਦੋਂ ਸਫਲ ਹੋਵਾਂਗੇ ਜਦੋਂ ਘਰ ਵਿੱਚ ਧੀ ਪੈਦਾ ਹੋਈ ਹੈ ਤੇ ਵੱਡੀ ਹੋ ਕੇ ਬਾਪੂ ਦੀ ਪੱਗ ਨੂੰ ਚਾਰ ਚੰਨ ਲਾਵੇ, ਉਹਦਾ ਮਾਣ ਸਨਮਾਨ ਵਧਾਵੇ, ਖਾਨਦਾਨ ਨੂੰ ਰੁਸ਼ਨਾ ਦੇਵੇ। ਪੁੱਤਰ ਪੈਦਾ ਹੋਇਆ ਹੈ ਤੇ ਪੁੱਤਰ ਵੱਡਾ ਹੋ ਕੇ ਸਾਰੇ ਪਰਿਵਾਰ ਦਾ ਮਾਣ, ਇੱਜ਼ਤ, ਸਨਮਾਨ ਵਧਾਵੇ, ਆਪਣਾ ਵੀ ਮਾਣ ਤਾਣ ਇਲਾਕੇ ਵਿੱਚ ਵਧਾਵੇ। ਤੇ ਜੇ ਪੁੱਤ ਦੇ ਕਾਰਨ ਬਾਪੂ ਨੂੰ ਪਰੇ ਪੰਚਾਇਤ ਵਿੱਚ ਹੱਥ ਹੀ ਜੋੜਨੇ ਪੈਣੇ ਐ, ਥਾਣੇ ਜਾ ਕੇ ਪੱਗ ਲਾਹ ਕੇ ਰੱਖਣੀ ਪੈਣੀ ਐ, ਤੇ ਮੇਰੀ ਸੋਚ ਇਹ ਗੱਲ ਕਹਿੰਦੀ ਆ ਵੀ ਜੇ ਨਾ ਵੀ ਉਹ ਜੰਮਦਾ ਤੇ ਕੋਈ ਬਹੁਤ ਵੱਡਾ ਘਾਟਾ ਨਹੀਂ ਸੀ ਪੈ ਜਾਣਾ, ਜਿਹਦੇ ਕਾਰਨ ਬਾਪ ਨੂੰ ਪੱਗ ਲਾਹ ਕੇ ਕਿਸੇ ਦੇ ਸਾਹਮਣੇ ਰੱਖਣੀ ਪਵੇ, ਪੰਚਾਇਤ ਵਿੱਚ ਹੱਥ ਜੋੜਨੇ ਪੈਣ, ਥਾਣਿਆਂ ਕਚਹਿਰੀਆਂ ਵਿੱਚ ਜਾ ਕੇ ਤਰਲੇ ਮਾਰਨੇ ਪੈਣ। ਇਹੋ ਜਿਹਾ ਨਲਾਇਕ ਪੁੱਤਰ ਨਾ ਪੈਦਾ ਹੋਵੇ। ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਕੀ ਉਹ ਜ਼ਿੰਦਗੀ ਕੱਟਦੇ ਨਹੀਂ ਹੈ? ਜਿਉਂਦੇ ਹੈ। ਜਿਨ੍ਹਾਂ ਦੇ ਘਰ ਸੰਤਾਨ ਨਹੀਂ ਹੁੰਦੀ, ਉਹ ਵੀ ਜਿਉਂਦੇ ਆ। ਨੇਕ ਸੰਤਾਨ ਹੋਵੇ ਤੇ ਚੰਗੇ ਭਾਗਾਂ ਦੀ ਨਿਸ਼ਾਨੀ ਹੈ।